ਸੰਗਤ ਜੀ, ਮੇਰੇ ਪਾਤਸ਼ਾਹ ਗੁਰਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਫਰਮਾਉਂਦੇ ਨੇ, ਕਹਿਤ ਸੁਣਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਕਹਿੰਦੇ ਜੋ ਵੀ ਗੁਰਬਾਣੀ ਨੂੰ, ਨਾਮ ਨੂੰ ਆਪ ਗਾਉਂਦੇ ਨੇ, ਕਹਿਤ ਪੜ੍ਹਦੇ ਨੇ, ਗਾਉਂਦੇ ਨੇ, ਫਿਰ ਸੁਣਤ ਜਿਹੜੇ ਸੁਣਦੇ ਨੇ, ਸਭੇ ਸਾਰੇ ਹੀ ਕਹਿੰਦੇ ਸੁੱਖ ਪਾ ਲੈਂਦੇ ਨੇ। ਸਾਰੇ ਜੀਵ ਜਿਹੜੇ ਗੁਰਬਾਣੀ ਨੂੰ, ਨਾਮ ਨੂੰ ਆਪ ਗਾਉਂਦੇ ਨੇ, ਆਪਣਾ ਗਾਇਆ ਹੋਇਆ ਸੁਣਦੇ ਨੇ, ਜਾਂ ਜੇ ਆਪ ਨਹੀਂ ਗਾ ਰਹੇ, ਪੜ੍ਹ ਰਹੇ, ਕਿਸੇ ਹੋਰ ਜੀਵ ਦਾ ਗੁਰਬਾਣੀ ਦਾ ਗਾਇਨ ਤੇ ਨਾਮ ਦਾ ਗਾਇਨ ਸੁਣ ਰਹੇ ਨੇ, ਫਿਰ ਉਹ ਸਾਰੇ ਹੀ ਸੁੱਖ ਪਾ ਲੈਂਦੇ ਨੇ। ਸੁੱਖ ਕੀ ਹੁੰਦਾ? ਜਦੋਂ ਸਾਡੇ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਨੇ, ਜਿਹਦੇ ਵਿੱਚ ਗਰੀਬੀ ਵੀ ਆ ਜਾਂਦੀ ਆ, ਸਰੀਰ ਦੇ ਦੁੱਖ ਵੀ ਆ ਜਾਂਦੇ ਨੇ, ਕਲੇਸ਼ ਵੀ ਆ ਜਾਂਦੇ ਨੇ, ਕਿਸੇ ਤਰ੍ਹਾਂ ਦੇ ਵੀ ਸਾਡੇ ਮਨ ਨੂੰ ਚਿੰਤਾ ਦੇਣ ਵਾਲੇ ਵਿਸ਼ੇ ਸਾਰੇ ਹੀ ਖਤਮ ਹੋ ਜਾਂਦੇ ਨੇ। ਫਿਰ ਇੱਥੇ ਨਹੀਂ ਗੱਲ ਖਤਮ ਹੁੰਦੀ। ਅਸੀਂ ਤੇ ਕਈ ਦਫਾ ਮਤਲਬ ਇਹੀ ਸਿਰਫ ਆਪਣੇ ਜਿਹੜੇ ਤਨ ਦੇ ਦੁੱਖ ਨੇ ਜਾਂ ਹੋਰ ਆਪਣੇ ਜਿਹੜੇ ਸਮਾਜਿਕ ਦੁੱਖ ਨੇ, ਉਹਦੇ ਮਿਟਾਉਣ ਤੱਕ ਹੀ ਰਹਿੰਦੇ ਆ ਨਾ। ਪਾਤਸ਼ਾਹ ਨੇ ਕਿਹਾ ਕਿ ਗੁਰਬਾਣੀ ਤੇ ਨਾਮ ਨਾਲ ਗੱਲ ਇੱਥੇ ਨਹੀਂ ਖਤਮ ਹੋ ਜਾਂਦੀ, ਉਹ ਸਾਰੇ ਸੁੱਖ ਤੇ ਮਿਲਣੇ ਹੀ ਮਿਲਣੇ ਨੇ। ਫਿਰ ਮਾਨਤ ਪਾਹੇ ਨਿਧਾਨਾ, ਜਿਨ੍ਹਾਂ ਨੇ ਗੁਰਬਾਣੀ ਤੇ ਨਾਮ ਨੂੰ ਮੰਨ ਲਿਆ ਤੇ ਆਪਣਾ ਜੀਵਨ ਉਹਦੇ ਅਨੁਸਾਰ ਢਾਲ ਲਿਆ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਵੀ ਮਿਲ ਜਾਂਦਾ। ਨਿਧਾਨ ਹੈ ਉਸ ਪਰਮੇਸ਼ਰ ਦਾ ਨਾਮ ਜਿਹਦੇ ਵਿੱਚ ਨੌ ਹੀ ਨਿਧੀਆਂ ਆ ਜਾਂਦੀਆਂ ਨੇ, ਉੱਪਰ ਹੈ ਨੌ ਨਿਧੀਆਂ ਤੋਂ। ਕਹਿੰਦੇ ਫਿਰ ਸੁਣਨ ਵਾਲੇ, ਪੜ੍ਹਨ ਵਾਲੇ ਤੇ ਸਾਰੇ ਸੁੱਖ ਪਾ ਲੈਂਦੇ ਨੇ। ਫਿਰ ਜਿਨ੍ਹਾਂ ਨੇ ਗੁਰਬਾਣੀ ਤੇ ਨਾਮ ਨੂੰ ਮੰਨ ਲਿਆ, ਆਪਣੇ ਜੀਵਨ ਦੇ ਵਿੱਚ ਵਸਾ ਲਿਆ, ਉਹਨਾਂ ਨੂੰ ਨਿਧਾਨ ਮਿਲ ਜਾਂਦਾ। ਨਿਧਾਨ ਹੈ ਉਸ ਪਰਮੇਸ਼ਰ ਦਾ ਨਾਮ। ਜਿਹਨੂੰ ਪਰਮੇਸ਼ਰ ਦਾ ਨਾਮ ਮਿਲ ਗਿਆ, ਉਹਨੂੰ ਹੋਰ ਕੀ ਚਾਹੀਦਾ? ਉਹਨੂੰ ਤੇ ਸੰਸਾਰ ਦਾ ਸਭ ਕੁਝ ਮਿਲ ਗਿਆ। ਸੰਸਾਰ ਦਾ ਕੀ, ਉਹਨੂੰ ਤੇ ਇਸ ਲੋਕ ਦਾ ਵੀ ਤੇ ਪਰਲੋਕ ਦਾ ਵੀ ਸਭ ਕੁਝ ਮਿਲ ਗਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਦਾਸੀ ਦਾ ਇੱਕ ਬਸ ਇਹੀ ਮਕਸਦ ਹੁੰਦਾ ਆਪ ਜੀ ਨਾਲ ਗੁਰਬਾਣੀ ਸਾਂਝੀ ਕਰਨ ਦਾ ਕਿ ਅਸੀਂ ਸਾਰੇ ਗੁਰਬਾਣੀ ਦੇ ਨਾਲ ਜੁੜੀਏ ਤੇ ਗੁਰਬਾਣੀ ਦੇ ਨਾਲ ਆਪਣੇ ਇੱਥੋਂ ਦੇ ਦੁੱਖ ਵੀ ਸਾਰੇ ਠੀਕ ਕਰ ਲਈਏ ਤੇ ਪਰਲੋਕ ਦਾ ਸੁੱਖ ਵੀ ਲੈ ਲਈਏ। ਵਾਹਿਗੁਰੂ ਜੀ।